ਸੰਤ ਰਣਜੀਤ ਸਿੰਘ ਢੱਡਰੀਆਂ ਵਾਲਾ ਜੋ ਕਥਾਵਾਚਕ ਹੈ ਔਰ ਧਰਮ ਪ੍ਰਚਾਰ ਦਾ ਕੰਮ ਕਰਦਾ, ਉਹਨਾਂ ਦਾ ਇੱਕ, ਜਦੋਂ ਆਪਾਂ ਇੱਥੋਂ ਚੰਡੀਗੜ੍ਹ ਨੂੰ ਜਾਂਦੇ ਆ ਤਾਂ ਇੱਕ ਗੁਰਦੁਆਰਾ ਸਾਹਿਬ ਹੈ ਪਰਮੇਸ਼ਰ ਦਵਾਰ। ਤਾਂ ਚੇਤੇ ਰਹੇ ਕਿ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਇੱਕ ਮੁਕੱਦਮਾ ਦਰਜ ਹੋਇਆ ਸੀ 302 ਤੇ 376, 201, ਜਿਹੜਾ ਕਿ 2012 ਦੇ ਵਿੱਚ ਇੱਕ ਹਰਿਆਣੇ ਤੋਂ ਲੜਕੀ ਸੀ, ਉਹ ਗੁਰਦੁਆਰਾ ਸਾਹਿਬ ਇੱਥੇ ਆਉਂਦੀ ਸੀ ਢੱਡਰੀਆਂ ਵਾਲੇ ਬਾਬੇ ਕੋਲ, ਤੇ ਉਹਦੇ ਨਾਲ ਦੱਸਦੇ ਆ ਵੀ ਜਬਰ ਜਨਾਹ ਹੋਇਆ, ਉਹਦੀ ਲਾਸ਼ ਹੈ ਜਿਹੜੀ ਉਹਨੂੰ ਖੁਰਦ-ਬੁਰਦ ਕੀਤਾ ਗਿਆ। ਉਹਦੇ ਭਰਾ ਦੇ ਬਿਆਨਾਂ ਤੇ 12 ਸਾਲ ਬਾਅਦ ਜਿਹੜਾ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਾ, ਉਹਦੇ ਤੇ ਪਰਚਾ ਦਰਜ ਹੋਇਆ ਸੀ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕੀਤੀ ਗਈ। ਇਹ ਪਰਚਾ ਦੱਸਦੀ ਹੈ ਕਿ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਹੋਇਆ ਸੀ। ਤਾਂ ਉਸ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਹੋਈ ਤਾਂ ਹੁਣ ਪੁਲਿਸ ਨੇ ਜਿਹੜੀ ਉਹਦੀ ਕਲੋਜ਼ਰ ਰਿਪੋਰਟ ਦਿੱਤੀ ਹੈ ਕਿ ਬਾਬੇ ਦਾ ਕੋਈ ਕਸੂਰ ਨਹੀਂ। ਤੇ ਇਹ ਕਲੋਜ਼ਰ ਰਿਪੋਰਟ ਹੈ ਜਿਹੜੀ ਇਹ ਮਾਨਯੋਗ ਸੈਸ਼ਨ ਕੋਰਟ ਦੇ ਵਿੱਚ ਪੇਸ਼ ਕੀਤੀ ਹੈ ਤੇ ਮਾਨਯੋਗ ਸੈਸ਼ਨ ਅਦਾਲਤ ਨੇ ਇਸ ਨਾਲ ਅਸਹਿਮਤੀ ਪ੍ਰਗਟਾਉਂਦਿਆਂ, ਸਹਿਮਤ ਨਹੀਂ ਹੋਏ, ਤਾਂ ਇਹਨੂੰ ਨਾ ਮੰਨਿਆ ਗਿਆ। ਤਾਂ ਹੁਣ ਇਹ ਰਿਪੋਰਟ ਇਸ ਸੰਬੰਧੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਚਲੀ ਗਈ ਤੇ ਇਸ ਦੀ ਜਿਹੜੀ ਅਗਲੀ ਤਰੀਕ ਹੈ 4 ਅਗਸਤ 2025 ਹੈ। ਇਹ ਇੱਕ ਸਿੱਟ ਦਾ ਗਠਨ ਕੀਤਾ ਗਿਆ ਸੀ ਮੈਜਿਸਟ੍ਰੇਟ ਦੀ ਨਿਗਰਾਨੀ ਦੇ ਵਿੱਚ ਤੇ ਪੁਲਿਸ ਨੇ ਜਿਹੜਾ ਹੈਗਾ ਹਲਕੇ ਫੁਲਕੇ ਜਿਹੇ ਸਬੂਤ ਲਾ ਕੇ ਇਹਨੂੰ ਕੇਸ ਨੂੰ ਕਲੋਜ਼ ਕਰਤਾ, ਪਰ ਅਦਾਲਤ ਨਹੀਂ ਮੰਨੀ। ਹੁਣ ਬਾਬੇ ਢੱਡਰੀਆਂ ਵਾਲੇ ਵਾਸਤੇ ਜਿਹੜੀ ਹੈਗੀ ਇਹ ਮੁਸੀਬਤ ਨਵੀਂ ਬਣ ਗਈ। ਕਿਉਂ? ਕਿਉਂਕਿ ਹਾਈ ਕੋਰਟ ਦੇ ਹੁਕਮਾਂ ਤੇ ਪਰਚਾ ਦਰਜ ਹੋਇਆ ਸੀ। ਇਹ ਮਾਮਲਾ ਹਾਈ ਕੋਰਟ ਦੇ ਵਿੱਚ ਹੀ ਪਹੁੰਚ ਗਿਆ। ਜਿਹੜੀ ਉਹ ਲੜਕੀ ਜ਼ਹਿਰ ਦੇ ਕੇ ਮਾਰੀ ਸੀ, ਜੋ ਸਾਡਾ ਮੀਡੀਆ ਕਹਿ ਰਿਹਾ ਹੈ, ਜੋ ਤੱਥ ਆਏ ਆ ਉਹਦੇ, ਉਹ ਅਸੀਂ ਨਹੀਂ ਕਹਿੰਦੇ ਬਾਬੇ ਨੇ ਮਾਰੀ ਸੀ ਜਾਂ ਬਾਬੇ ਨੇ ਬਲਾਤਕਾਰ ਕਰਿਆ ਸੀ, ਪਰ ਉਹ ਕਹਿੰਦੇ ਕਿ ਉਸ ਪਰਮੇਸ਼ਰ ਦਵਾਰ ਆਉਂਦੀ ਹੁੰਦੀ ਸੀ ਤੇ ਇਹ ਸਾਰੀ ਕਹਾਣੀ ਉੱਥੇ ਹੋਈ ਹੈ। ਤਾਂ ਉਹਦਾ ਜਿਹੜਾ ਲੜਕੀ ਦਾ ਭਰਾ ਹੈ, ਹਰਿਆਣੇ ਦੀ ਹੈ ਲੜਕੀ ਉਹ ਮਰਨ ਵਾਲੀ, ਤਾਂ ਉਹਦਾ ਜਿਹੜਾ ਭਰਾ ਹੈ ਉਹ ਕਹਿੰਦਾ ਵੀ ਸਾਨੂੰ ਜਿਹੜਾ ਹੈਗਾ ਇਨਸਾਫ ਮਿਲੂਗਾ, ਉਮੀਦ ਹੈਗੀ ਵੀ ਹਾਈ ਕੋਰਟ ਤੇ ਸਾਨੂੰ ਭਰੋਸਾ ਹੈ ਤੇ ਸਾਨੂੰ ਜਿਹੜਾ ਹੈਗਾ ਇਨਸਾਫ ਜ਼ਰੂਰ ਮਿਲੂਗਾ। ਤੇ ਹੁਣ ਜਿਹੜਾ ਬਾਬਾ ਢੱਡਰੀਆਂ ਵਾਲਾ ਹੈ, ਇਹਦੀ ਜਿਹੜੀ ਮੁਸੀਬਤ ਵੱਧ ਗਈ। ਦੇਖੋ, ਜੁਰਮ ਬਹੁਤ ਵੱਡਾ ਹੈ, 302, 201 ਲਾਸ਼ ਨੂੰ ਖੁਰਦ-ਬੁਰਦ ਕਰਨਾ, 302 ਕਿਸੇ ਨੂੰ ਮਾਰਨਾ, 376 ਰੇਪ ਕਰਨਾ, ਉਸ ਤੋਂ ਬਾਅਦ ਸਪੈਸੀਫਿਕ ਜੁਰਮ ਆ ਜਿਹੜਾ ਜ਼ਹਿਰ ਦੇ ਕੇ ਮਾਰਨਾ। ਤੇ ਹੁਣ ਬਾਬਾ ਜਿਹੜਾ ਇਹ ਚੱਕਰ 'ਚ ਪੈ ਗਿਆ। ਚੱਕਰ 'ਚ ਇਹ ਪੈ ਗਿਆ ਕਿ ਪਹਿਲਾਂ ਵੀ ਇਹ ਜਦੋਂ FIR launch ਹੋਈ ਹੈ, ਦਬਾਅ ਬਣਿਆ ਸੀ ਪੁਲਿਸ ਤੇ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਤੇ ਇਹ ਬਾਬਾ ਕਾਫੀ ਦਿਨ ਰੂਪੋਸ਼ ਹੋਇਆ, ਚਲਿਆ ਗਿਆ ਸੀਗਾ। ਤੇ ਹੁਣ ਜਿਹੜੀ ਕਲੋਜ਼ਰ ਰਿਪੋਰਟ ਹੈ, ਉਹਦੇ ਵਿੱਚ ਕੋਈ ਠੋਸ ਤੱਥ ਨਹੀਂ, ਕੋਈ ਚੀਜ਼ ਨਹੀਂ ਇਹੋ ਜਿਹੀ ਜਿਹੜੀ ਕਿ ਢੱਡਰੀਆਂ ਵਾਲੇ ਦੇ ਹੱਕ ਵਿੱਚ ਜਾਵੇ। ਤੇ ਸਭ ਤੋਂ ਵੱਡੀ ਗੱਲ ਹੈ, ਥੱਲੇ ਉਸ ਪਰਿਵਾਰ ਦੀ ਸੁਣਵਾਈ ਨਹੀਂ ਹੋਈ ਤੇ ਫਿਰ ਉਹ ਵਿਚਾਰੇ ਉਹਨਾਂ ਨੇ ਕੋਰਟ ਦਾ ਸਹਾਰਾ ਲਿਆ ਤੇ ਫਿਰ ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਉਹਨਾਂ ਦੀ ਡਾਇਰੈਕਸ਼ਨ ਤੇ ਪਰਚਾ ਦਰਜ ਹੋਇਆ ਸੀ। ਫਿਰ ਸਿੱਟ ਬਣੀ, ਸਿੱਟ ਨੇ ਉਹ ਕੱਢਤਾ, ਕਲੋਜ਼ਰ ਰਿਪੋਰਟ ਪੇਸ਼ ਕੀਤੀ ਗਈ। ਕਲੋਜ਼ਰ ਰਿਪੋਰਟ ਹੈ ਜਿਹੜੀ ਮਾਨਯੋਗ ਸੈਸ਼ਨ ਅਦਾਲਤ ਨੇ ਨਹੀਂ ਮੰਨੀ, ਹੁਣ ਫਿਰ ਹਾਈ ਕੋਰਟ ਚਲੀ ਗਈ। ਹੁਣ ਬਾਬਾ ਜਿਹੜਾ ਗਾਉਣ ਵਜਾਉਣ ਕਰਦਾ ਹੈ, ਇਹ ਪਜਾਮੀਆਂ ਜਾਂ ਭੀੜੀਆਂ ਪਾ ਕੇ, ਛਤਰੀ ਜਿਹੀ ਲੈ ਕੇ ਜਿਹੜੇ ਡਿਸਕੋ ਡਾਂਸ ਜੇ ਕਰਦਾ ਹੁੰਦਾ ਸੀ, ਤੇ ਬਾਬਾ ਇੱਕ ਸਾਡੀ ਬੇਨਤੀ ਨੂੰ ਮੰਨ ਲੈਣਾ ਕਿ ਜਿਹੜਾ ਬੰਦਾ ਗੁਰੂ ਦੀ ਹਾਜ਼ਰੀ ਵਿੱਚ ਰਹਿੰਦਾ, ਉਹ ਸਾਦਾ ਖਾਂਦਾ, ਸਾਦਗੀ 'ਚ ਰਹਿੰਦਾ। ਤੇ ਤੇਰਾ ਇੱਕ ਚਾਰਟ ਹੈ ਜਿਹੜਾ ਡਾਈਟੀਸ਼ੀਅਨ ਦਾ ਡਾਕਟਰ ਹੈ ਜਿਹੜਾ, ਉਹ ਡਾਈਟ ਬਣਾ ਕੇ ਦਿੰਦਾ, ਉਹਦੇ ਮੁਤਾਬਕ ਚੱਲਦਾ ਹੈ। ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਥਿਊਰੀ ਹੈ, ਇਹ ਤੋਂ ਉਲਟ ਹੈ। ਤੇ ਹੁਣ ਜਿਹੜੀ ਜੇਲ੍ਹ ਹੈ, ਜੇਲ੍ਹ ਦੇ ਵਿੱਚ ਜਿਹੜੀ ਹੈਗੀ ਹੈ, ਸਵੇਰੇ 6 ਵਜੇ ਚਾਹ ਮਿਲਦੀ ਹੈ, ਫਿਰ 8 ਵਜੇ ਰੋਟੀ ਆਉਂਦੀ ਹੈ, 12 ਵਜੇ ਕੈਦੀਆਂ ਨੂੰ ਬੰਦ ਕੀਤਾ ਜਾਂਦਾ, ਫਿਰ ਸ਼ਾਮ ਨੂੰ 5 ਵਜੇ ਆਉਂਦੀ ਹੈ, ਫਿਰ 7 ਵਜੇ ਬੰਦ ਕੀਤਾ ਜਾਂਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਾਬਾ ਹੈ, ਇਹਦੀਆਂ ਮੁਸ਼ਕਲਾਂ ਵੱਧ ਸਕਦੀਆਂ, ਜੁਰਮ ਵੀ ਬਹੁਤ ਵੱਡੇ ਹੈ, ਤੇ ਉਹ ਜਿਹੜੀਆਂ ਪਹਿਲਾਂ ਵਾਲੀਆਂ ਗੱਲਾਂ ਬਾਤਾਂ ਉਹ ਨਹੀਂ ਰਹਿਣੀਆਂ। ਜੇਲ੍ਹ ਦਾ ਖੌਫ ਵੱਡਾ ਹੁੰਦਾ ਹੈ ਤੇ ਜਿਹੜੇ ਜੁਰਮ ਹੈ ਇਹਨਾਂ ਦੇ ਵਿੱਚ ਕਈ ਕਈ ਸਾਲ ਆ ਜਿਹੜੀ ਜ਼ਮਾਨਤ ਨਹੀਂ ਹੁੰਦੀ। ਤੇ ਬਾਬਾ ਜੀ, ਸੰਜਮ ਤੋਂ ਕੰਮ ਲੈ ਕੇ ਜਾਇਆ ਕਰੋ। ਅੱਜ ਵੀ ਉਹਦੀ ਇੱਕ ਅਸੀਂ ਵੀਡੀਓ ਵੇਖੀ ਸੀ ਬਾਬੇ ਦੀ, ਢੱਡਰੀਆਂ ਵਾਲੇ ਦੀ, ਛਤਰੀ ਲਈ ਆਉਂਦਾ ਉੱਤੇ ਬੰਦਾ, ਗਰਮੀ ਜਾਂ ਹਰੇਕ ਬੰਦਾ ਮੰਨਦਾ ਹੈ। ਗੁਰੂ ਨਾਨਕ ਸਾਹਿਬ ਦਾ ਤਾਂ ਜਿਹੜਾ ਸੰਦੇਸ਼ ਹੈ ਵੀ ਕਿਰਤ ਕਰੋ, ਤੇ ਆਪਾਂ ਕਿਹੜੀ ਕਿਰਤ ਕਰਦੇ ਆਂ? ਆਪਾਂ ਕਿਹੜੀ ਕਿਰਤ ਕਰਦੇ ਆਂ? ਇੱਕ ਬੰਦੇ ਦੀ ਛਤਰੀ ਫੜੀ ਹੋਈ ਹੈ, ਲੋਕਾਂ ਦਾ ਪੈਸਾ ਹੈ। ਫਿਰ ਬਾਬਾ ਜੀ ਕਹਿੰਦੇ ਆ ਵੀ ਮੇਰੇ ਨਾਂ ਖੁੱਡ ਨਹੀਂ, ਗੁਰੂ ਗ੍ਰੰਥ ਸਾਹਿਬ ਦੇ ਨਾਂ ਹੈ। ਉਹ ਤਾਂ ਯਾਰ 100 ਕਿੱਲਾ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਕਰਾ ਦਿੰਨੇ ਆ, ਜਿਹੜੀ ਉਹਦੀ ਆਮਦਨ ਹੈਗੀ ਉਹ ਅਸੀਂ ਖਾਈ ਜਾਵਾਂਗੇ। ਉਹ ਤਾਂ ਇਕੱਲਾ ਨਾਂ ਹੈ। ਬੇਬੇ ਦੇ ਸੰਦੂਕ 'ਚ ਜਿਵੇਂ ਕਾਂਟੇ ਪਏ ਐ, ਉਹਨੂੰ ਵਰਤਣ ਦੀ ਇਜਾਜ਼ਤ ਨਹੀਂ, ਜਾਂ ਬੇਬੇ ਦੇ ਸੰਦੂਕ ਦੇ ਵਿੱਚ ਪੈਸੇ ਪਏ ਐ, ਉਹਨੂੰ ਇਜਾਜ਼ਤ ਨਹੀਂ। ਹੁਣ ਬਾਪੂ ਦੇ ਨਾਂ ਤੇ ਜ਼ਮੀਨ ਆਪਾਂ ਕਰਾਤੀ, ਉਹ ਠੀਕ ਆ ਵੀ ਕਾਗਜ਼ਾਂ ਦੇ ਵਿੱਚ ਹੈ, ਪਰ ਜਿਹੜਾ ਆਨੰਦ ਬਾਬਾ ਲੈ ਰਹੇ ਆ, ਗੱਡੀਆਂ ਵੱਡੀਆਂ, ਹੋਰ ਸੰਗਤ ਦਾ ਪੈਸਾ ਉਹਨੂੰ ਦੁਰਵਰਤੋਂ ਚ ਲਿਆਉਣੇ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ, ਜਿੱਥੋਂ ਤੱਕ ਇਹ ਜਿਹੜੀ ਰਿਪੋਰਟ ਹੈ ਸੈਸ਼ਨ ਜੱਜ ਸਾਹਿਬ ਨੇ ਨਹੀਂ ਮੰਨੀ, ਤਾਂ ਢੱਡਰੀਆਂ ਵਾਲਾ ਬਾਬਾ ਜਿਹੜਾ ਅੰਦਰ ਜਾ ਸਕਦਾ ਹੈ।
ਤੇ ਅੱਜ ਮੈਨੂੰ ਲੱਗਦਾ ਵੀ ਬਾਬੇ ਨੂੰ ਫੇਰ ਟੈਨਸ਼ਨ ਪੈ ਗਈ ਹੋਣੀ ਆ, ਹੁਣ ਫੇਰ ਸ਼ਾਮ ਨੂੰ ਲਾਈਵ ਹੋਊਗਾ ਜੀ, ਇਹ ਹੋ ਗਿਆ, ਐ ਹੋ ਗਿਆ। ਉਹਦੇ ਵੀ ਕਹਿੰਦਾ ਸੀ ਸੰਗਤ ਜੀ ਆਏ ਆ। ਵੀ ਪਹਿਲਾਂ ਹੀ ਕਿਉਂ ਘਬਰਾਈ ਜਾਂਦਾ? ਗੁਰੂ ਦੇ ਸਿੰਘ ਤਾਂ ਭਾਈ ਜੇਲ੍ਹਾਂ 'ਚ ਰਹੇ ਐ, ਹੋਰ ਬੜੀਆਂ ਉਹਨਾਂ ਨੇ ਮੁਸੀਬਤਾਂ ਝੱਲੀਆਂ। ਤੇ ਬਾਬੇ ਨੂੰ ਜੇ ਮਾੜਾ ਜਿਹਾ ਸੁਨੇਹਾ ਆ ਜੇ, ਢੱਡਰੀਆਂ ਵਾਲਾ ਬਾਬਾ ਚੀਕਾਂ ਮਾਰਨ ਲੱਗ ਜਾਂਦਾ। ਕੋਮਲ ਸਰੀਰ ਹੈ ਨਾ, ਕੋਮਲ ਸਰੀਰ ਹੈ, ਕਬੂਤਰਾਂ ਕਬੂਤਰਾਂ ਦੀਆਂ ਹੋਰ ਗੱਲਾਂ ਕਰਨੀਆਂ, ਗੁਰਬਾਣੀ ਦਾ ਕੋਈ ਸੰਦੇਸ਼ ਨਹੀਂ ਦੇਣਾ, ਫਿਰ ਕੰਟਰੋਵਰਸੀ 'ਚ ਪਿਆ ਰਹਿੰਦਾ, ਕੋਈ ਨਾ ਕੋਈ ਨਵਾਂ ਹਰ ਮਹੀਨੇ ਜੱਬ ਪੈਂਦਾ ਰਹਿੰਦਾ। ਇਹ ਰਾਜੀਨਾਮਾ ਸ਼ਾਇਦ ਨਹੀਂ ਹੁੰਦਾ, ਕਿਉਂਕਿ ਮਦਈ ਆਪਣਾ ਸਟੈਂਡ ਲਈ ਬੈਠਾ। ਉਹ ਕਹਿੰਦਾ ਮੈਨੂੰ ਇਨਸਾਫ ਜ਼ਰੂਰ ਮਿਲੂਗਾ, ਮੇਰੀ ਭੈਣ ਨਾਲ ਰੇਪ ਕਰਕੇ ਜ਼ਹਿਰ ਦੇ ਕੇ ਮਾਰਿਆ, ਲਾਸ਼ ਖੁਰਦ-ਬੁਰਦ ਕੀਤੀ ਹੈ, ਤੇ ਉਹ ਵੀ ਮਦਈ ਆ ਜਿਹੜਾ ਮਾਨਯੋਗ ਹਾਈ ਕੋਰਟ ਵਿੱਚ ਪੁੱਜ ਗਿਆ। ਹੁਣ ਦੇਖਦੇ ਹਾਂ 4 ਤਰੀਕ ਨੂੰ ਇਹਦਾ ਕੀ ਫੈਸਲਾ ਆਉਂਦਾ ਤੇ ਮਾਨਯੋਗ ਅਦਾਲਤ ਕੀ ਕਰਦੀ ਹੈ ਤੇ ਬਾਬਾ ਕਿਹੜੇ ਰਾਹ ਪੈਂਦਾ, ਤੇ ਬਾਬਾ ਜਾਂ ਜੇਲ੍ਹ 'ਚ ਜਾਊਗਾ ਤੇ ਜਾਂ ਬਾਬਾ ਫਿਰ ਬਰੀ ਹੋ ਜਾਊਗਾ, ਇਹ ਸਮਾਂ ਦੱਸੂਗਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।